ਹਾਂ ਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ ਚੱਠਾ ਵਰਮੀ ਕੰਪੋਸਟ ਆਰਗੈਨਿਕ ਫਾਰਮ ਤੇ। ਅੱਜ ਦੀ ਜਿਹੜੀ ਵੀਡੀਓ ਆਪਾਂ ਬਣਾ ਰਹੇ ਹਾਂ, ਉਹ ਹੈਗੀ ਆਪਣੀ ਕਣਕ ਨੂੰ ਪਹਿਲਾ ਪਾਣੀ ਲੱਗਣਾ ਲਾਉਣਾ, ਉਹ ਅੱਜ ਆਪਾਂ ਨੇ ਸ਼ੁਰੂ ਕਰਤਾ। ਤਕਰੀਬਨ ਅੱਜ ਸਤਾਰਾਂ ਨਵੰਬਰ ਹੋ ਗਿਆ, ਪਾਣੀ ਆਪਾਂ ਨੇ ਮੰਨ ਲਓ ਵੀ ਸ਼ੁਰੂ ਕਰਤਾ। ਇਹ ਛੱਬੀ ਨਵੰਬਰ ਦੀ ਬੀਜੀ ਹੋਈ ਆ ਇਹ ਕਣਕ, ਨਾ ਛੱਬੀ ਨਵੰਬਰ ਨਹੀਂ ਜੀ, ਛੱਬੀ ਅਕਤੂਬਰ ਦੀ ਬੀਜੀ ਹੋਈ ਆ, ਮਾਫ ਕਰਨਾ। ਇਹਨੂੰ ਅੱਜ ਆਪਾਂ ਪਾਣੀ ਸਟਾਰਟ ਕਰਤਾ। ਦੇਖੋ ਮੋਟਰ ਚੱਲਦੀ ਅੱਜ। ਆਹ ਜਿਹੜੀ ਕਣਕ ਹੈ ਇਹ ਪਸੇਤੀ ਆ ਥੋੜ੍ਹੀ ਜਿਹੀ ਆਪਣੀ, ਬਾਕੀ ਜਿਹੜੀ ਅਗੇਤੀ ਛੱਬੀ ਅਕਤੂਬਰ ਦੀ ਲੱਗੀ ਹੋਈ ਆ ਉਹ ਦਿਖਾਉਂਦੇ ਆ ਆਪਾਂ ਤੁਹਾਨੂੰ, ਅੱਗੇ ਜਾ ਕੇ ਦਿਖਾ ਰਹੇ ਹਾਂ। ਇਹ 'ਚ ਆਪਾਂ ਨੇ ਪਹਿਲਾਂ ਸਪਰੇਅ ਕਰਤੀ, ਉਹ ਬੀਜਣ ਤੋਂ ਦੋ ਤਿੰਨ ਦਿਨ ਬਾਅਦ 'ਚ। ਉਹ ਸਪਰੇਅ ਤੋਂ ਬਾਅਦ ਉਹਨਾਂ ਨੇ ਕਿਹਾ ਤੀ ਆਪਾਂ ਨੂੰ ਵੀ ਮੰਨ ਲਓ ਵੀ ਇਹ ਪਾਣੀ ਅਗੇਤਾ ਲਾ ਦੇਣਾ, ਵੀ ਸੋਲਾਂ ਸਤਾਰਾਂ ਕੁ ਦਿਨ ਤੋਂ ਸਟਾਰਟ ਕਰ ਲੈਣਾ ਪਾਣੀ। ਉਹ ਪਾਣੀ ਆਪਾਂ ਨੇ ਹੁਣ ਲਾਉਣਾ ਸ਼ੁਰੂ ਕਰਤਾ। ਆਹ ਦੇਖੋ, ਆਹ ਖੇਤ 'ਚ ਆਪਾਂ ਨੇ ਪਾਣੀ ਲਾਉਣਾ ਸ਼ੁਰੂ ਕਰਤਾ, ਪੈ ਰਿਹਾ ਪਾਣੀ। ਇੱਧਰੋਂ ਆਪਣਾ ਘਰ ਤੋਂ ਆਉਂਦਾ ਪਾਣੀ ਦਾ। ਆਹ ਆਹ ਨਾਲੇ ਬਰਸੀਨ ਆ ਇਹਨਾਂ ਖੇਤਾਂ ਦੇ, ਜਿਹੜੀ ਅਗੇਤੀ ਤੁਹਾਨੂੰ ਦਿਖਾਈ ਤੀ ਵੀ ਅਗੇਤੀ ਕਣਕ ਬੀਜੀ ਆਪਾਂ ਨੇ, ਇਹਨੂੰ ਪਾਣੀ ਲਾਉਣਾ ਸ਼ੁਰੂ ਕਰਤਾ।
ਇਹ 'ਚ ਉਹ ਜਿਹੜੀਆਂ ਦਵਾਈਆਂ ਨੇ ਨਾ, ਉਹ ਕਹਿੰਦੇ ਨੇ ਵੀ ਸਤਾਰਾਂ ਅਠਾਰਾਂ ਦਿਨ ਤੋਂ ਪਾਣੀ ਸਟਾਰਟ ਕਰਕੇ ਇੱਕੀ ਬਾਈ ਦਿਨਾਂ ਦਾ ਵਿੱਚ ਵਿੱਚ ਪਾਣੀ ਲਾਉਣਾ ਹੈ। ਇਸ ਕਰਕੇ ਪਾਣੀ ਸਟਾਰਟ ਕਰਤਾ। ਕੁਝ ਖੇਤ ਵੀ ਮੰਨ ਲਓ ਵੀ ਇਹ ਜੀਰੀ ਦੇ ਵਿੱਚ ਜੋ ਪਾਣੀ ਦਿੱਤਾ ਹੋਇਆ ਸੀ, ਉਹ ਉਹਦੀ ਉਹ ਬਿਜਾਈ ਕਰੀ ਤੀ ਆਪਾਂ ਨੇ ਇਹ, ਉਹਦੇ ਕਰਕੇ ਖੁਸ਼ਕ ਜੇ ਵੀ ਹੋ ਗਏ ਤੇ ਹੁਣ ਕਣਕ ਥੋੜ੍ਹੀ ਜਿਹੀ ਥੋੜ੍ਹੀ ਜਿਹੀ ਖੁਸ਼ਕ ਜੇ ਵਾਂਗੂ ਲੱਗ ਰਿਹਾ ਤੀ। ਕੁਛ ਜਗ੍ਹਾ 'ਤੇ ਜੰਮੀ ਵੀ ਨਹੀਂ ਤੀ, ਘੱਟ ਜੰਮੀ ਹੋਈ ਤੀ, ਥੋੜ੍ਹੇ ਥੋੜ੍ਹੇ ਦਾਣੇ ਜਾਣੀ ਖੁਸ਼ਕ ਹੋਣ ਕਰਕੇ ਸਾਈਡਾਂ ਸੂਟਾਂ 'ਤੇ ਮਾੜੀ ਮੋਟੀ ਘੱਟ ਜੰਮੀ। ਆਹ ਲਾਇਆ ਪਾਣੀ। ਹਾਂ ਦੋਸਤੋ, ਤੁਸੀਂ ਵੀ ਦੱਸਿਓ ਵੀ ਆਪਣੇ ਇਲਾਕੇ 'ਚ ਤੁਸੀਂ ਪਾਣੀ ਸ਼ੁਰੂ ਮੰਨ ਲਓ ਵੀ ਕਿਸੇ ਦੋਸਤ ਨੇ ਕਰਤਾ ਤਾਂ ਉਹ ਆਪਣੇ ਬਾਰੇ ਦੱਸਿਓ ਜ਼ਰੂਰ। ਅੱਜ ਸਤਾਰਾਂ ਨਵੰਬਰ ਹੋ ਗਈ, ਪਾਣੀ ਦੀ ਸ਼ੁਰੂਆਤ ਹੋ ਗਈ। ਹੁਣ ਇੱਦਾਂ ਹੀ ਅੱਗੇ ਅੱਗੇ ਲੱਗਦੇ ਸਾਰੇ ਲਾਇਆ ਜਾਣਾ ਪਾਣੀ ਅੱਗੇ ਅੱਗੇ। ਇਹ ਛੱਬੀ ਅਕਤੂਬਰ ਦੀ ਬੀਜੀ ਹੋਈ ਹੈ, ਤਾਂ ਕਰਕੇ ਥੋੜ੍ਹਾ ਜਿਹਾ ਅਗੇਤਾ। ਹੁਣ ਦਿਨ ਵੀ ਹੋ ਗਏ ਮੰਨ ਲਓ ਵੀ ਪਾਣੀ ਲਾਉਣ ਨੂੰ, ਇਸ ਕਰਕੇ ਇਹਨੂੰ ਲੋੜ ਮੁਤਾਬਕ ਲਾ ਰਹੇ ਹਾਂ। ਤੁਸੀਂ ਦੋਸਤੋ ਜ਼ਰੂਰ comment ਕਰਕੇ ਦੱਸਿਓ ਵੀ ਕਿਹੜੇ ਇਲਾਕੇ ਦੇ ਹੋ, ਪਰ ਕਿੱਥੇ ਦੇ ਹੈ, ਕਿੱਥੇ ਤੁਸੀਂ ਇਹ ਆਪਣੀ ਕੈ ਨਵੰਬਰ ਨੂੰ ਕਣਕ ਬੀਜੀ ਤੀ ਅਤੇ ਕਦੋਂ ਪਾਣੀ ਲਾਇਆ, ਇਹਦੇ ਬਾਰੇ ਜ਼ਰੂਰ ਦੱਸਿਓ। ਬਾਕੀ ਹੋਰ ਦੋਸਤੋ ਦੱਸਿਓ ਵੀ ਇਹ ਆਪਾਂ ਨੇ ਅਗੇਤਾ ਪਾਣੀ ਤਾਂ ਨਹੀਂ ਲਗਾਤਾ, ਵੀ ਇਹ ਸਪਰੇਹਾਂ ਦੇ ਵੀ ਕਿੰਨੇ ਦਿਨ ਤੋਂ ਬਾਅਦ ਇਹ ਲਾਇਆ ਜਾਂਦਾ। ਇੱਕ ਇਹਨੂੰ ਸਤਾਰਾਂ ਦਿਨ ਤਾਂ ਹੋ ਗਏ ਜੀ, ਸਤਾਰਾਂ ਤੇ ਛੇ ਦਿਨ ਉਹ ਤੇਈ ਦਿਨ ਹੋ ਗਏ। ਤੇਈ ਦਿਨਾਂ ਦੇ ਵਿੱਚ ਇਹ ਤਿੰਨ ਕੁ ਦਿਨ ਬਾਅਦ 'ਚ ਜਣੀ ਇਹ 'ਤੇ ਆਪਾਂ ਸਪਰੇਅ ਕਰੀ ਦੀ। ਬਾਕੀ ਵੀਹ ਦਿਨ ਦਾ ਤਕਰੀਬਨ ਇਹ ਪਾਣੀ ਲੱਗ ਰਿਹਾ। ਇੱਦਾਂ ਹੀ ਆ, ਉਹ ਅੱਗੇ ਅੱਗੇ ਖੇਤਾਂ 'ਚ ਆਪਾਂ ਨੇ ਲਾਈ ਹੋ ਜਾਣਾ ਇਹ ਪਾਣੀ, ਹੁਣ ਸਾਰੇ 'ਚ ਲਾਉਣਾ ਪੈਣਾ ਨਾ, ਕਿਉਂਕਿ ਸਾਰੇ ਖੇਤਾਂ 'ਚ ਆਪਾਂ ਨੇ ਇਹ ਸਪਰੇਅ ਦੂਜੇ ਲੋਟੇ ਕਰਾਈ ਤੀ। ਉੱਪਰ ਇਹ ਮੰਨ ਲਓ ਵੀ ਕਣਕ ਬੀਜਣ ਤੋਂ ਬਾਅਦ ਇਹ ਸਪਰੇਅ ਕਰਾਤੀ ਤੀ। ਆਹ ਆਪਣਾ ਸਾਹਮਣੇ ਔਰਗੈਨਿਕ ਖੇਤ ਆ ਜਿਹੜਾ, ਉਹ ਵੀ ਇੱਥੇ ਨਾਲ ਹੀ ਹੈ।
ਇਹਨੂੰ ਹਜੇ ਥੋੜ੍ਹੇ ਦਿਨ ਲੇਟ ਲਾਵਾਂਗੇ, ਕਿਉਂਕਿ ਇਹਨੂੰ ਥੋੜ੍ਹੀ ਜਿਹੀ ਪਾਣੀ ਦੀ, ਇਹ ਪਹਿਲਾਂ ਮਤਲਬ ਸਿੰਜ ਕੇ ਰੌਣੀ ਕਰਕੇ ਬੀਜੀ ਹੋਈ ਸੀ ਇਹ, ਇਸ ਕਰਕੇ ਇਹਨੂੰ ਤਾਂ ਥੋੜ੍ਹੇ ਦਿਨ ਲੇਟ ਲਾਵਾਂਗੇ। ਆਹ ਖੇਤਾਂ ਨੂੰ ਆਪਾਂ ਲਾਉਣਾ ਪਾਣੀ। ਇੱਕ ਕਿਆਰਾ ਹੋਰ ਨੀਵਾਂ, ਬਾਕੀ ਉਹ ਤਿੰਨ ਕਿੱਲੇ ਸਾਹਮਣੇ ਖੰਭੇ ਵਾਲੀ ਸਾਈਡ 'ਤੇ ਨੇ ਇੱਧਰ ਨੂੰ ਜਾ ਕੇ। ਬਾਕੀ ਉਹ ਮੋਟਰ 'ਤੇ ਦੂਜੀ 'ਤੇ ਉੱਤੇ ਥੋੜ੍ਹਾ ਜਿਹਾ ਲੇਟ ਲਾਵਾਂਗੇ ਇਹਦੇ ਨਾਲੋਂ, ਇੱਕ ਦੋ ਦਿਨਾਂ ਤੱਕ ਉੱਥੇ ਵੀ ਚਲਾਵਾਂਗੇ। ਜੇ ਦੋਸਤੋ ਵੀਡੀਓ ਸਾਡੀ ਵਧੀਆ ਲੱਗੀ ਤਾਂ ਸ਼ੇਅਰ ਤੇ ਲਾਈਕ comment ਜ਼ਰੂਰ ਕਰਿਆ ਕਰੋ। ਨਵੇਂ ਦੋਸਤ ਜਿਹੜੇ ਜੁੜਦੇ ਨੇ ਉਹ ਸਬਸਕ੍ਰਾਈਬ ਕਰੋ। ਦਿਖਾਉਂਦੇ ਹਾਂ ਕਿਸੇ ਅਗਲੀ ਵੀਡੀਓ 'ਚ ਫੇਰ ਵੀ ਜਿਹੜੀ ਵੀ ਅਪਡੇਟ ਆਉਂਦੀ ਹੈ ਉਹ ਦਿਖਾਵਾਂਗੇ। ਆ ਬਾਕੀ ਦੇਖੋ, ਆਹ ਜੀਰੀ ਤਾਂ ਜ਼ਰੂਰ ਜੰਮੀ ਹੋਈ ਆ, ਪਰ ਗੁੱਲੀ ਡੰਡਾ ਇਸ ਵਾਰ ਬਹੁਤ ਘੱਟ ਹੈ, ਜਾਣੀ ਜੰਮਿਆ ਹੋਇਆ ਜ਼ਰੂਰ ਹੈ। ਆਹ ਦੇਖੋ, ਵਿੱਚ ਵਿੱਚ ਜੀਰੀ ਹੈ, ਵਿੱਚ ਵਿੱਚ ਗੁੱਲੀ ਡੰਡਾ ਵੀ ਹੈ। ਜਾਣੀ ਇਹ ਕਹਿੰਦੇ ਨੇ ਵੀ ਇਹ ਪਾਣੀ ਨਾਲ ਮਰ ਜੂ। ਕਿਤੇ ਕਿਤੇ ਜਿੱਥੇ ਗਿੱਲੀ ਜਗ੍ਹਾ ਤੀ ਉੱਥੇ ਕੁ ਥੋੜ੍ਹਾ ਜਿਹਾ ਜੰਮਿਆ ਹੋਇਆ ਦਿਖਦਾ, ਬਾਕੀ ਤਾਂ ਤਕਰੀਬਨ ਸਭ ਉੱਦਾਂ ਹੀ ਠੀਕ ਹੈ ਜੀ। ਹਾਂਜੀ ਦੋਸਤੋ, ਫਿਰ ਵੀਡੀਓ ਥੋੜ੍ਹੀ ਜਿਹੀ ਲੰਬੀ ਹੋ ਜਾਂਦੀ ਹੈ, ਮੋਬਾਇਲ ਵੀ ਥੋੜ੍ਹਾ ਜਿਹਾ ਵੀਡੀਓ ਕੋਈ ਕੋਈ ਚੱਕਦਾ ਜਿਹੜੀ ਲੰਬੀ ਵੀਡੀਓ ਨੂੰ, ਬਾਕੀ ਵੀਡੀਓ ਬਣਾਉਣੀ ਛੱਡ ਦਿੰਦਾ। ਇਸ ਕਰਕੇ ਇੱਥੇ ਹੀ ਆਪਾਂ ਵੀਡੀਓ ਨੂੰ ਸਮਾਪਤ ਕਰਦੇ ਹਾਂ। ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਇਹ ਵੀਡੀਓ ਦੇਖਦੇ ਦੇਖਦੇ ਵੀ ਰਿਹਾ ਕਰੋ। ਬਾਕੀ ਜੋ ਵੀ ਘਾਟਾਂ ਵਾਧਾ ਹੁੰਦੀਆਂ ਨੇ ਸਾਨੂੰ ਦੱਸਿਆ ਕਰੋ। ਸਾਰੇ ਦੋਸਤਾਂ ਦਾ ਸਾਥ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।